ਸਿੱਖਾਂ ਦੀ ਸਰਵਉੱਚ ਅਦਾਲਤ, ਸਿੱਖਾਂ ਦਾ ਬਹੁਤ ਵੱਡਾ ਧਰਮ ਤੇ ਸਿੱਖਾਂ ਦੇ ਦਿਲ ਦਾ ਕਾਲਜਾ ਸਾਹਿਬ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਹੈ। ਕਿਉਂਕਿ ਜੇ ਅਦਾਲਤਾਂ ਵੀ ਝੂਠੇ ਫੈਸਲੇ ਕਰ ਦੇਣ ਜਾਂ ਗਲਤ ਸਜ਼ਾਵਾਂ ਕਰ ਦੇਣ ਜਾਂ ਗਲਤ ਬਰੀ ਕਰ ਦੇਣ, ਤਾਂ ਜਿਹੜੀ ਕੁਦਰਤ ਹੈ ਨਾ, ਉਹ ਬੰਦੇ ਨੂੰ ਬਖਸ਼ਦੀ ਨਹੀਂ ਹੁੰਦੀ। ਇਸ ਕਰਕੇ ਉਹ ਰੱਬ ਦਾ ਘਰ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਰਬਾਰ ਸਾਹਿਬ ਹੈ। ਤੇ ਬੰਦੇ ਨੂੰ ਦੋ ਚੀਜ਼ਾਂ ਤੋਂ ਡਰਨਾ ਚਾਹੀਦਾ, ਉੱਪਰ ਪਰਮਾਤਮਾ ਤੋਂ ਤੇ ਥੱਲੇ ਮਾਣਯੋਗ ਅਦਾਲਤ ਤੋਂ। ਤੇ ਗੱਲ ਕਰਦੇ ਹਾਂ ਜੀ, ਇੱਕ ਗੁਜਰਾਤ ਤੋਂ ਕੁੜੀ ਆਈ ਹੈ ਅਰਚਨਾ ਮਕਵਾਨਾ। ਉਹ ਦਰਬਾਰ ਸਾਹਿਬ ਵਿੱਚ ਆਈ, ਉਸਨੇ ਕੀ ਕੀਤਾ, ਮਤਲਬ ਟੀ ਸ਼ਰਟ ਤੇ ਸ਼ਰਟ ਦੇ ਵਿੱਚ, ਟੀ ਸ਼ਰਟ ਤੇ ਜਿਹੜਾ ਹੈਗਾ ਲੋਅਰ, ਉਹਦੇ ਵਿੱਚ ਆ ਕੇ ਆ ਕੇ ਤੇ ਕੋਈ ਉਹਨੇ ਦਰਬਾਰ ਸਾਹਿਬ ਮੱਥਾ ਨਹੀਂ ਟੇਕਿਆ, ਕੋਈ ਉਹਨੇ ਮਤਲਬ ਗੁਰੂ ਸਾਹਿਬ ਦੀ ਅਸ਼ੀਰਵਾਦ ਨਹੀਂ ਲਿਆ, ਕੋਈ ਦੇਗ ਨਹੀਂ ਲਈ, ਕੋਈ ਲੰਗਰ 'ਚ ਨਹੀਂ ਗਈ। ਸਿੱਧਾ ਆ ਕੇ ਪਰਿਕਰਮਾ ਦੇ ਵਿੱਚ ਸਰੋਵਰ ਤੇ ਬੈਠ ਕੇ ਯੋਗ ਕਰਨ ਲੱਗ ਗਈ, ਜੋ ਕਿ ਗੁਰੂ ਦੇ ਦਰਸਾਏ ਮਾਰਗ ਤੋਂ ਉਲਟ ਹੈ। ਤੇ ਉਹ ਵੀ ਹਰਮੰਦਰ ਸਾਹਿਬ ਬੰਨੀ ਪਿੱਠ ਕਰਕੇ ਬੈਠੀ, ਕਿਉਂਕਿ ਉਹ ਪੜ੍ਹੀ ਪੜ੍ਹਾਈ ਕਿਸੇ ਦੀ ਭੇਜੀ ਸੀਗੀ। ਤੇ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਜਦੋਂ ਚਲੀ ਗਈ ਇੱਥੋਂ, ਉਹਨੇ ਆਪਣੀਆਂ ਫੋਟੋਆਂ ਜਿਹੜੀਆਂ ਇੰਸਟਾਗ੍ਰਾਮ ਤੇ ਪਾਤੀਆਂ। ਤੇ ਫਿਰ ਸ਼੍ਰੋਮਣੀ ਕਮੇਟੀ ਨੇ ਜਿਹੜਾ ਹੈਗਾ ਪਰਚਾ ਦਰਜ ਕਰਾਇਆ ਦੋ ਸੌ ਪਚਾਨਵੇਂ ਦਾ, ਤੇ ਤਿੰਨ ਜਿਹੜੇ ਐਸਜੀਪੀਸੀ ਦੇ ਉੱਥੇ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਕੀਤਾ। ਹੁਣ ਗੱਲ ਇੱਥੇ ਹੈ ਵੀ ਜਿਹੜੇ ਉਹ ਤਿੰਨ ਸਸਪੈਂਡ ਕੀਤੇ ਹੈ, ਉਹ ਸਸਪੈਂਡ ਕਰਨ ਨਾਲ ਮਸਲਾ ਨਹੀਂ ਹੱਲ ਹੁੰਦਾ। ਉਹ ਜਾ ਕੇ ਪ੍ਰਧਾਨ ਦੇ ਪੈਰੀ ਹੱਥ ਲਾਉਣਗੇ, ਸੈਕਟਰੀ ਦੇ ਲਾ ਦੇਣਗੇ, ਫੇਰ ਬਹਾਲ ਹੋ ਜਾਣਗੇ। ਗੱਲ ਹੈਗੀ ਆ ਮਰਯਾਦਾ ਦੀ। ਦੇਖੋ, ਸਾਡਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਬੇਅਦਬੀ ਹੋਈ, ਗਲੀਆਂ 'ਚ ਰੋਲਿਆ ਗਿਆ, ਹੁਣ ਜਾ ਕੇ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਹਰਕਤਾਂ ਹੋ ਰਹੀਆਂ, ਤੇ ਫਿਰ ਕਿੱਥੋਂ ਤੱਕ ਬਰਦਾਸ਼ਤ ਕਰੋਗੇ ਤੁਸੀਂ? ਉਹਦੇ ਪਿੱਛੇ ਕੋਈ ਏਜੰਸੀ ਦਾ ਹੱਥ ਹੈ। ਤੇ ਸਾਫ਼ ਸ਼ਬਦਾਂ ਵਿੱਚ ਆਪਾਂ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਇਹਦੀ ਘੋਖ ਪੜਤਾਲ ਕੀਤੀ, ਸੋਸ਼ਲ ਮੀਡੀਆ ਤੇ ਕੀਤੀ, ਸਾਰੇ ਜਿਹੜੇ ਹੈਗੇ ਉਹਦੇ ਡਾਟੇ ਚੈੱਕ ਕੀਤੇ ਔਰ ਉਹਦੀਆਂ ਆਈਡੀਆਂ ਚੈੱਕ ਕੀਤੀਆਂ, ਤਾਂ ਪਤਾ ਲੱਗਿਆ ਕਿ ਉਹ ਕੰਗਣਾ ਰਣੌਤ ਦੀ ਮਿੱਤਰ ਹੈ। ਤੇ ਹੁਣ ਤੁਸੀਂ ਦੇਖ ਲਓ ਵੀ ਜਿਹੜਾ ਥੱਪੜ ਮਾਰਿਆ ਸੀ ਉਹਦੀ ਅੱਗ ਕਿੱਥੋਂ ਤੱਕ ਗਈ ਹੈ। ਸੋ ਅਸੀਂ ਹੈ ਜਿਹੜੇ ਪੰਜਾਬੀ ਜਜ਼ਬਾਤੀ ਹੈ, ਛਿੱਤਰੋ ਛਿੱਤਰੀ ਹੁੰਨੇ ਆ, ਅਗਲਾ ਕਲਮ ਨਾਲ ਚੱਲਦਾ। ਮੈਂ ਪਹਿਲੀ ਵੀਡੀਓ 'ਚ ਵੀ ਕਿਹਾ ਸੀ। ਹੁਣ ਗੱਲ ਇਸ ਤਰ੍ਹਾਂ ਵੀ ਹੋ ਸਕਦਾ ਉਹ ਕੰਗਣਾ ਨੇ ਭੇਜੀ ਹੋਵੇ, ਤੇ ਇੱਥੇ ਕੀ ਹੈ ਵੀ ਸਿੱਖਾਂ ਦਾ ਜਿਹੜਾ ਹੈਗਾ ਇੱਕ ਮੱਕਾ ਹੈ, ਧਾਰਮਿਕ ਸਥਾਨ ਹੈ, ਇੱਕ ਪਾਰਲੀਮੈਂਟ ਹੈ, ਇੱਥੇ ਹੋਰ ਵੀ ਕੁਝ ਕਰ ਸਕਦੀ ਸੀ। ਤੇ ਹੁਣ ਸਾਡੀ ਉੱਥੇ ਕੋਈ ਮਰਜ਼ਾਦਾ ਅਸੀਂ ਨਹੀਂ ਰੱਖ ਸਕਦੇ, ਸਾਡੇ ਉੱਥੇ ਕੋਈ ਜਿਹੜੇ ਹੈਗੇ ਆ ਡਿਊਟੀ ਵਾਲੇ ਬੰਦੇ ਨਹੀਂ ਖੜ੍ਹਦੇ, ਜਿੱਥੇ ਚੌਵੀ ਘੰਟੇ ਗੁਰਬਾਣੀ ਚੱਲਦੀ ਹੈ ਔਰ ਥਾਂ ਥਾਂ 'ਤੇ ਸਾਡੇ ਛਬੀਲਾਂ ਲੱਗੀਆਂ ਉਹਦੇ ਵਿੱਚ ਔਰ ਥਾਂ 'ਤੇ ਛਾਂ ਦਾ ਪ੍ਰਬੰਧ ਹੈ, ਤੇ ਗੁਰੂ ਦੇ ਘਰ ਦੇ ਵਿੱਚ ਆਪਾਂ ਨਹੀਂ ਜਿਹੜੀ ਡਿਊਟੀ ਕਰ ਸਕਦੇ, ਫਿਰ ਕਰਾਂਗੇ ਕਿੱਥੇ? ਤੇ ਆਮ ਇਹ ਬਰਛੇ ਲੈ ਕੇ ਖੜ੍ਹੇ ਆ, ਕੋਈ ਮਾੜਾ ਜਿਹਾ ਪਿੰਡੇ 'ਤੇ ਮਸਲ ਲਏ ਉਹਨੂੰ ਗਾਲਾਂ ਕੱਢਦੇ ਆ, ਕੋਈ ਕੱਪੜਾ ਨਿਚੋੜ ਲਏ ਉਹਦੇ ਮਗਰ ਪੈਂਦੇ ਆ, ਕੋਈ ਨੰਗੇ ਸਿਰ ਵਾਲਾ ਉਹਦੇ ਉਹ ਕਰਦੇ ਆ। ਮਤਲਬ ਕਿ ਵੀ ਸਾਡਾ ਜਦੋਂ ਅਸੀਂ ਐਂਟਰ ਹੁੰਦੇ ਆ ਤਾਂ ਭਾਈ ਵੀਰ ਉਹਦੀ ਮਰਜ਼ਾਦਾ ਹੋਣੀ ਜ਼ਰੂਰੀ ਹੈ ਵੀ ਇੱਥੇ ਟੀ ਸ਼ਰਟ ਤੇ ਲੋਅਰ ਅਲਾਊਡ ਨਹੀਂ, ਸਿਰ ਢੱਕ ਕੇ ਜਾਓ, ਅੱਧੀਆਂ ਬਾਹਾਂ ਵਾਲਾ ਕੱਪੜਾ ਹੈਗਾ ਜਿਹੜਾ ਉਹ ਅਲਾਊਡ ਨਹੀਂ, ਜੋ ਮਰਜ਼ਾਦਾ ਹੈ ਸਿੱਖ ਧਰਮ ਦੀ ਮਰਜ਼ਾਦਾ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਤੇ ਉਹਦੇ ਵਿੱਚ ਕੀ ਸੀਗਾ ਵੀ ਆਹ ਚੀਜ਼ਾਂ ਭਾਈ ਇਹ ਇੱਥੇ ਕਰ ਨਹੀਂ ਸਕਦੇ। ਬੋਰਡ ਪੜ੍ਹੋ, ਬੋਰਡ ਪੜ੍ਹਨ ਬੋਰਡ ਬੋਰਡ ਨਹੀਂ ਪੜ੍ਹੋ, ਇਹ ਇਹ ਜਿਹੜਾ ਲਿਖ ਕੇ ਲਾਓ ਬੋਰਡ ਦੇ ਉੱਤੇ, ਪੜ੍ਹਨ ਤੋਂ ਬਾਅਦ ਜਿਹੜਾ ਵਿਅਕਤੀ ਉਲੰਘਣਾ ਕਰੇਗਾ ਉਹਦੇ 'ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਾ ਕੇ ਸਾਧ ਸੰਗਤ ਜੀ ਉਹਨੂੰ ਸਜ਼ਾ ਦਿਲਵਾਈ ਜਾਊਗੀ, ਤਾਂ ਕਿ ਅਗਲਾ ਕਹਿੰਦਾ ਯਾਰ ਵਾਕਈ ਇਹਨਾਂ ਦਾ ਲਿਖਿਆ ਹੋਇਆ ਤੇ ਵਾਕਈ ਇਹ ਸਿੱਖੀ ਨੂੰ ਪਿਆਰ ਕਰਨ ਵਾਲੇ ਲੋਕ ਹੈ। ਅਸੀਂ ਕੀ ਕਹਿੰਦੇ ਆ, ਇੱਥੇ ਸਾਹਿਬ ਆਵੇ ਕੋਈ ਆਵੇ, ਇਹ ਥੋੜ੍ਹਾ ਵੀ ਇੱਥੇ ਮੱਸਾ ਰੰਗੜ ਆਵੇ, ਇੱਥੇ ਫੌਜਾਂ ਚੜ੍ਹ ਕੇ ਆਉਣ ਜਾਂ ਇੱਥੇ ਜੋਗੇ ਵਾਲੇ ਆਉਣ, ਤਾਂ ਉੱਥੇ ਤਾਂ ਸਿਰਫ ਇੱਕ ਚੁੰਬੀ ਮਾਰਨੀ ਹੈ ਪਾਣੀ ਦੇ ਵਿੱਚ, ਬਾਹਰ ਨਿਕਲੇ, ਉੱਥੇ ਗਰਿੱਲ ਬਣੀ ਹੈ, ਆਪਣੇ ਕੱਪੜੇ ਨਿਚੋੜੇ ਪਾਏ ਤੇ ਸੰਗਤ ਜੀ ਇੱਕ ਦੂਜੇ ਨਾਲ ਇੱਥੇ ਮੇਲ ਮਿਲਾਪ ਦੀ ਨਿਸ਼ਾਨੀ ਹੈ ਵੀ ਭਾਈ ਇਸ ਸਰੋਵਰ ਵਿੱਚ ਸਾਰੇ ਬੰਦੇ ਇਕੱਠੇ ਨਹਾ ਸਕਦੇ ਹੈ, ਸਾਰੇ ਅਸੀਂ ਇਨਸਾਨ ਹੈ। ਤੇ ਜਿਹੜੀ ਗੱਲ ਹੈਗੀ ਇਹਨੇ ਇੰਸਟਾਗ੍ਰਾਮ 'ਤੇ ਜਦੋਂ ਫੋਟੋਆਂ ਪਾਈਆਂ ਤੇ ਫੇਰ ਸਾਡੀ ਕਮੇਟੀ ਹਰਕਤ 'ਚ ਆਈ ਹੈ। ਤੇ ਹੋ ਸਕਦਾ ਉੱਥੇ ਕਿਸੇ ਨੇ ਕਹਿਤਾ ਹੋਵੇ ਕਿ ਭਾਈ ਸਿਰ ਢੱਕ ਲੈ, ਸਿਰ ਵੀ ਨਾ ਢੱਕਦੀ। ਜਿਹੜੀ ਦਰਬਾਰ ਸਾਹਿਬ ਨਹੀਂ ਪਿੱਠ ਕਰਕੇ ਬੈਠਣਾ, ਇਹ ਵੀ ਮਰਜ਼ਾਦਾ ਦੇ ਉਲਟ ਹੈ। ਹੁਣ ਗੱਲ ਕੀ ਹੈ ਵੀ ਅਸੀਂ ਛੋਟੇ ਮੁਲਾਜ਼ਮ ਤੇ ਗਾਜ ਛੱਡ ਦਿੰਦੇ ਹਾਂ, ਤੇ ਜਿਹੜੀ ਇਹ ਜ਼ਿੰਮੇਵਾਰੀ ਹੈ ਵੱਡੇ ਅਹੁਦੇਦਾਰਾਂ ਦੀ ਬਣਦੀ ਹੈ, ਜਿਹੜੇ ਦੋ ਦੋ ਲੱਖ ਰੁਪਈਆ, ਲੱਖ ਲੱਖ ਰੁਪਈਆ ਤਨਖਾਹ ਲੈਂਦੇ ਆ। ਤੇ ਹੁਣ ਸਾਡਾ ਜਿਹੜਾ ਅਸੀਂ ਇੱਕ ਆਸ਼ਾ ਲੈ ਕੇ ਜਾਂਦੇ ਹਾਂ, ਗਿਆ ਆਸਾ ਮੁੜੇ ਨਿਰਾਸਾ ਹੈ, ਹੋ ਗਿਆ ਨਾ ਸਾਬਤ। ਤਾਂ ਉੱਥੇ ਜਿਹੜਾ ਹੈਗਾ ਕੋਈ ਹੋਰ ਝਗੜਾ ਹੋ ਜਾਂਦਾ ਜਾਂ ਕੋਈ ਬਲਾਸਟ ਹੋ ਜਾਂਦਾ, ਤਾਂ ਹੋਰ ਜਿਹੜੇ ਸਾਡੇ ਜਿਹੜੇ ਹੈਗੇ ਸਿੱਖ ਧਰਮ ਦੇ ਜਾਂ ਆਮ ਸੰਗਤ ਗਈ ਹੈ, ਨੁਕਸਾਨ ਹੋ ਜਾਂਦਾ। ਸੋ ਇਸ ਗੱਲਾਂ ਤੇ ਛੋਟੀਆਂ-ਛੋਟੀਆਂ ਤੇ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਸਿੱਖਾਂ ਨੂੰ ਥਰਮਾਮੀਟਰ ਲਾ ਕੇ ਦੇਖਦੀਆਂ, ਚਾਹੇ ਰਾਜ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਅਸੀਂ ਕਿਸੇ ਪਾਰਟੀ 'ਚ ਕੰਮ ਕਰਦੇ ਹਾਂ, ਪਰ ਜਿਹੜੀ ਸੱਚ ਦੀ ਇਹ ਗੱਲ ਹੈ ਉਹ ਅਸੀਂ ਕਹਾਂਗੇ। ਇਹ ਥਰਮਾਮੀਟਰ ਲਾ ਕੇ ਦੇਖਦੇ ਆ।
ਵੀ ਕਿੱਥੋਂ ਤੱਕ ਇਹ ਝੱਲਦੇ ਨੇ। ਤੇ ਤੁਹਾਡੇ ਭਾਈ ਤੋਂ ਆਪਣੀ ਜਿਹੜੀ ਕੌਮ ਹੈ, ਉਹ ਦੋ ਪਰਸੈਂਟ ਹੈ, ਕੁਰਬਾਨੀਆਂ ਅਠਾਨਵੇਂ ਪਰਸੈਂਟ ਅੱਜ ਵੀ ਤਿਆਰ ਨੇ ਸਿੰਘ, ਜੇ ਕੋਈ ਸਿੱਖੀ ਤੇ ਕੋਈ ਗੱਲਬਾਤ ਹੋ ਜੇ। ਪਰ ਕੀ ਹੈ ਵੀ ਹੁਣ ਪੜ੍ਹੇ ਲਿਖਿਆਂ ਦਾ ਯੁੱਗ ਹੈ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਬਹੁਤ ਵੱਡਾ ਪਲੇਟਫਾਰਮ ਹੈ। ਅਸੀਂ ਉਸ ਤੇ ਆਪਣੇ ਗੁਰੂ ਦੀਆਂ, ਆਪਣੇ ਦਰਬਾਰ ਦੀਆਂ, ਆਪਣੀ ਸਿੱਖੀ ਦੀਆਂ ਧੱਜੀਆਂ ਨਾ ਉਡਾਈਏ। ਹੁਣ ਇੰਸਟਾਗ੍ਰਾਮ ਤੇ ਪਾ ਕੇ ਉਹਨੇ ਕਰੋੜਾਂ ਰੁਪਈਆਂ ਦੇ ਵਿੱਚ, ਕਰੋੜਾਂ ਲੋਕਾਂ ਦੇ ਵਿੱਚ ਜਿਹੜਾ ਹੈਗਾ ਵੇਖ ਲਿਆ। ਤੇ ਦੂਸਰੀ ਗੱਲ ਹੈਗੀ ਹੈ ਜਿਹੜੀ ਮਾਫੀ ਮੰਗ ਲਈ ਕਹਿੰਦੇ, ਤੇ ਹੁਣ ਸਾਡੇ ਜਿਹੜੇ ਸਿੰਘ ਆ, ਪੰਜ ਪ੍ਰਧਾਨੀ ਕਮੇਟੀ ਬਣਾ ਕੇ ਉਹ ਜੀ ਇਹਨੂੰ ਲਾਉਣੇ ਆ ਜੀ, ਭਾਂਡਿਆਂ ਦੀ ਸਜ਼ਾ ਸਜ਼ਾ ਲਾਉਣੇ ਆ ਜੀ, ਇਹ ਸੁੰਬਰੂਗੀ ਜੀ, ਇਹ ਇੱਥੇ ਝਾੜੂ ਮਾਰੂਗੀ ਜੀ, ਤੇ ਇਹ ਜੀ ਬਸ ਜੀ ਪੰਜ ਪ੍ਰਧਾਨ ਤੇ ਪਰਚਾ ਕੈਂਸਲ ਹੈ। ਕਿਉਂਕਿ ਇਹੋ ਜਿਹੇ ਦੋ ਚਾਰ ਬੰਦੇ ਆ ਜਿਹੜੇ ਉਹਨਾਂ ਨੂੰ ਸਜ਼ਾ ਕਰਾਈ ਹੋਵੇ। ਗੱਲ ਇਹ ਨਹੀਂ ਚੌਂਕੜੀ ਮਾਰ ਕੇ ਬੈਠੋ, ਜੋ ਮਰਜ਼ਾਦਾ। ਹੁਣ ਜਿਹੜੇ ਸਾਡੇ ਸਿੱਖ ਹੈ, ਜੇ ਜੇ ਅਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦੇ ਆ ਤੇ ਉੱਥੋਂ ਵੀਰ ਜੀ ਇਹ ਹੈ ਵੀ ਪੱਗ ਦੀ ਜਿਹੜੇ ਮਿਲ ਕੇ ਆਏ ਨਾ, ਜੇ ਮੈਂ ਗਿਆ, ਮੈਂ ਆਪਦੀ ਗੱਲ ਦੱਸਦਾ, ਜਿਹੜੇ ਵੀ ਮਿਲ ਕੇ ਆਏ, ਇਸ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣਾ, ਤੁਹਾਡਾ ਪਿੰਨ, ਪੱਗ ਪਿੰਨ, ਪੱਗ ਦਾ ਪਿੰਨ ਵੀ ਕੱਢ ਕੇ ਚੈੱਕਅਪ ਕਰਕੇ ਫਿਰ ਭੇਜਣਗੇ। ਪਾਰਲੀਮੈਂਟ ਵਿੱਚ ਜਾਣਾ ਹੈ, ਗੈਲਰੀ 'ਚ ਬੈਠਣ ਵਾਸਤੇ ਚੈੱਕ ਕਰਦੇ ਨੇ। ਔਰ ਤੁਸੀਂ ਐਸਐਸਪੀ ਦਫ਼ਤਰ ਜਾਂਦੇ ਹੋ, ਡੀਆਈਜੀ, ਡੀਜੀਪੀ, ਜਿਸ ਨੂੰ ਵੀ ਮਿਲਦੇ ਹੋ, ਤੇ ਯਾਰ ਇਹ ਵੀ ਸਾਡਾ ਇੱਕ ਧਾਰਮਿਕ ਵਿਸ਼ਾ ਹੈ ਤੇ ਇੱਥੇ ਵੀ ਮਾਨ ਮਰਜ਼ਾਦਾ ਹੋਣੀ ਚਾਹੀਦੀ ਹੈ। ਸੋ ਇਹ ਜਿਹੜਾ ਹੈਗਾ ਹੈ, ਇਹ ਪਹਿਲਾਂ ਵੀ ਮੈਂ ਵੀਡੀਓ 'ਚ ਕਿਹਾ ਸੀਗਾ ਕਿ ਜਿਹੜਾ ਉਹ ਥੱਪੜ ਮਾਰ ਕੇ ਅਗਲਾ ਮਾਰਨ ਵਾਲਾ ਪਾਰ ਗਿਆ, ਉਹ ਉਹਨਾਂ ਦੀ ਬੁੜੀ ਵੀ ਚੀਕੀ ਜਾਂਦੀ ਹੈ ਵੀ ਭਾਈ ਸਾਡੀ ਕੁੜੀ ਦਾ ਕਸੂਰ ਨਹੀਂ, ਇਹ ਅੱਗ ਆ ਜਿਹੜੀ ਹੋਰ ਫੈਲੂਗੀ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਾਡੇ ਜਿਹੜੇ ਸਿੱਖ ਧਰਮ ਦੇ ਮੋਢੀ ਹੈ, ਕੋਈ ਗੁਰਦੁਆਰਾ ਸਾਹਿਬ ਹੈ, ਕੋਈ ਧਾਰਮਿਕ ਸਥਾਨ ਹੈ, ਲੋਕਲ ਕਮੇਟੀ ਹੈ, ਤੁਸੀਂ ਆਪਦੇ ਇਸ ਪ੍ਰਤੀ ਚੌਕਸ ਰਹੋ ਤਾਂ ਕਿ ਤੁਹਾਡੇ ਤੇ ਕੋਈ ਜਿਹੜੀ ਹੈਗੀ ਹੈ ਇਲਜ਼ਾਮ ਨਾ ਲੱਗ ਜਾਵੇ, ਕਿਉਂਕਿ ਜਿਹੜਾ ਜ਼ਿੰਮੇਵਾਰ ਬੰਦਾ ਹੁੰਦਾ ਉਹਦੀ ਡਿਊਟੀ ਬਣਦੀ ਹੈ। ਸੋ ਕੋਈ ਗੱਲ ਨਹੀਂ, ਚਲੋ ਯੋਗਾ ਕੀਤਾ, ਯੋਗੇ ਦੀ ਉਹਨੂੰ ਸਜ਼ਾ ਮਿਲ ਗਈ, ਪਰ ਉਹ ਯੋਗਾ ਸਥਾਨ ਨਹੀਂ ਹੈਗਾ। ਯੋਗਾ ਕਰਨਾ ਰਾਮਦੇਵ ਕੋਲੇ ਜਾਵੇ। ਇਹ ਵੀ ਉਹ ਕਿਸੇ ਨੇ ਦੱਸਤਾ ਹੋਣਾ, ਉਹ ਲਫੜਿਆਂ ਤੋਂ ਡਰਦੀ ਨੇ ਸਿਰ ਢੱਕ ਲਿਆ। ਹਰ ਹਰ ਚੀਜ਼ ਦੀ ਜਗ੍ਹਾ ਬਣੀ ਹੁੰਦੀ ਹੈ। ਜੇ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਸਰੋਵਰ ਅਲੱਗ ਚੀਜ਼ ਹੈ, ਦਰਬਾਰ ਸਾਹਿਬ ਅਲੱਗ ਚੀਜ਼ ਹੈ, ਅਕਾਲ ਤਖਤ ਅਲੱਗ ਜਗ੍ਹਾ ਤੇ ਬਣਿਆ ਹੈ ਔਰ ਜੋ ਲੰਗਰ ਹੈ ਉਹ ਹੋਰ ਜਗ੍ਹਾ ਤੇ ਬਣਿਆ, ਕਿਉਂਕਿ ਮਰਜ਼ਾਦਾ ਹੈ। ਤਾਂ ਇਸ ਕਰਕੇ ਹੈਗਾ ਜਿਹੜਾ ਸਾਡੇ ਇਸ ਫਲਸਫੇ ਨੂੰ ਬਚਾਉ, ਸਾਡੀ ਸਿੱਖੀ ਨੂੰ ਬਚਾਉਣ ਦੀ ਸਾਨੂੰ ਬਹੁਤ ਵੱਡੀ ਜ਼ਰੂਰਤ ਹੈ। ਸਾਡੇ ਕੋਲ ਇੱਕ ਮਾਣ ਮੱਤਾ ਇਤਿਹਾਸ ਹੈ ਜਿੱਥੇ ਭਾਈ ਤਾਰੂ ਸਿੰਘ ਵਰਗੇ, ਭਾਈ ਮਣੀ ਸਿੰਘ ਵਰਗੇ, ਬੰਦਾ ਸਿੰਘ ਬਹਾਦਰ ਵਰਗੇ ਦੇਸ਼ ਕੌਮ ਲਈ ਸ਼ਹੀਦ ਹੋਏ ਹੈ ਸਿੱਖੀ ਲਈ। ਗੁਰੂ ਗੋਬਿੰਦ ਸਿੰਘ ਨੇ ਆਪਣੇ ਬਾਈ ਜੀ ਧਰਮ ਦੀ ਖਾਤਰ ਲਾਤੇ। ਤੇ ਇੱਥੇ ਜਥੇਦਾਰ ਜਿਹੜੇ ਹੁਣ ਕਹਿਣਾ ਚਾਹੁੰਦਾ ਮੈਂ, ਭੇਖੀ ਸਿਰਫ ਤਨਖਾਹਾਂ ਦੀ ਖਾਤਰ ਉੱਥੇ ਡਿਊਟੀਆਂ ਕਰਦੇ ਨੇ ਤੇ ਆਮ ਬੰਦੇ ਨੂੰ ਉੱਥੇ ਕਮਰਾ ਨਹੀਂ ਮਿਲਦਾ। ਜੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੋਂ ਫੋਨ ਕਰਾ ਲਓ ਜਾਂ ਜਥੇਦਾਰ ਤੋਂ ਕਰਾ ਲਓ, ਤੁਹਾਨੂੰ ਉੱਥੇ ਸਰਾਂ 'ਚ ਕਮਰਾ ਮਿਲ ਜੂ। ਕਿਉਂ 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 ਨਹੀਂ ਦਿੰਦੇ ਭਾਈ? ਲੋਕ ਤੁਹਾਨੂੰ ਦਾਨ ਨਹੀਂ ਕਰਦੇ? ਕਿਉਂਕਿ ਉੱਥੋਂ ਦਾ ਜਿਹੜਾ ਹੈਗਾ, ਇਹਨਾਂ ਨੇ ਸਾਡੀ ਸਿੱਖੀ ਦੇ ਵਿੱਚ ਤੇ ਸਾਡੇ ਭੇਖ ਦੇ ਵਿੱਚ ਤੇ ਰੇਖ ਦੇ ਵਿੱਚ ਤੇ ਪਹਿਰਾਵੇ ਦੇ ਵਿੱਚ ਤੇ ਉੱਥੋਂ ਦੇ ਸਥਾਨ ਤੇ ਗੰਦ ਪਾਇਆ ਹੋਇਆ। ਸੋ ਬਣਦੀ ਹੈ ਉਹਦੇ ਜਿਹੜੀ ਉਹਨੂੰ ਸਜ਼ਾ ਦਿਵਾਉਣੀ ਚਾਹੀਦੀ, ਉਹਦਾ ਚਲਾਨ ਪੇਸ਼ ਹੋਣਾ ਚਾਹੀਦਾ ਤਾਂ ਕਿ ਉਹ ਚਾਰ ਬੰਦਿਆਂ ਨੂੰ ਹੋਰ ਜਾ ਕੇ ਦੱਸੇ। ਤੇ ਜੇ ਉਹ ਇੰਸਟਾਗ੍ਰਾਮ ਤੇ ਨਾ ਪਾਉਂਦੀ ਸੀ, ਆਪਣਾ ਕੰਮ ਕਰਕੇ ਅਗਲਾ ਤੁਰ ਗਿਆ ਸੀ ਨਾ, ਕਿਉਂਕਿ ਲੜਾਈਆਂ ਝਗੜੇ ਕਰਾਉਣ ਦੇ ਲੋਕ ਆਦੀ ਹੈ। ਤੇ ਕੰਗਣਾ ਰਣੌਤ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਅੱਗ ਨਾ ਲਾ, ਤੇਰੀ ਸਾਥਣ ਸੀ, ਸਮਝਾ ਦੇ, ਪੰਜਾਬੀ ਪੰਜਾਬੀ ਹੁੰਦੇ ਆ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਧੰਨਵਾਦ।